ਨਹੀਂ ਵੋਟਾਂ ਲੈਣ ਦਾ ਮਾਰਾ ਆਇਆ ਪਿੰਡਾਂ 'ਚ, ਵੋਟਾਂ ਲੈ ਕੇ ਚਲੇ ਗਿਆ। ਹੁਣ ਕਿਸੇ ਗਰੀਬ ਦੀ ਨਹੀਂ ਸੁਣਦਾ, ਕਿਸੇ ਦੀ ਬਾਂਹ ਨਹੀਂ ਫੜਦਾ। ਬਸ ਵੋਟਾਂ ਦਾ ਮਤਲਬ ਇਹਨਾਂ ਸਰਕਾਰਾਂ ਨੂੰ, ਉਹਦੇ ਸਰਕਾਰਾਂ ਨੂੰ ਵੋਟਾਂ ਦਾ ਮਤਲਬ ਆ, ਹੋਰ ਕੋਈ ਗੱਲ ਨਹੀਂ।
ਇਹ ਸਰਕਾਰਾਂ ਜਿੱਥੇ ਮਰਜ਼ੀ ਭੱਜ ਲੈਣ, ਜਦੋਂ ਲੋਕਾਂ ਦਾ ਏਕਾ ਹੋ ਜਾਂਦਾ ਇਹ ਭੱਜ ਨਹੀਂ ਸਕਦੇ। ਇਹ ਜਿੱਥੇ ਇਹਨਾਂ ਨੂੰ ਲੁਕਣ ਨੂੰ ਥਾਂ ਨਹੀਂ ਲੱਭਣੀ। ਸਾਰੇ ਲੋਕ ਆਪਣਾ ਹੱਕ ਲੈਣ ਵਾਸਤੇ ਆਏ ਆ ਤਾਂ ਆਪਾਂ ਜਿੱਤ ਕੇ ਜਾਣਾ ਵਾ।
ਸਾਡੇ ਹੱਕ ਸਾਨੂੰ ਮੋਦੀ ਦੇਵੇ, ਜੋ ਸਾਡੀਆਂ 12 ਮੰਗਾਂ ਸਾਡੀਆਂ ਪੂਰੀਆਂ ਕਰੇ। ਤੇ ਸਾਡੇ ਜਿਹੜੇ ਆ ਬੱਚੇ ਬੱਚੇ ਸਾਲ ਹੋ ਗਿਆ ਬੈਠਿਆਂ ਨੂੰ 12 ਮਹੀਨੇ, ਇਹਨਾਂ ਦਾ ਇਨਸਾਫ ਹੋਣਾ ਚਾਹੀਦਾ। ਜਿਹੜੇ ਆ ਮੀਟਰ ਲਾਉਂਦੇ ਆ, ਇਹ ਸਾਨੂੰ ਨਹੀਂ ਚਾਹੀਦੇ। ਅਸੀਂ ਸਾਰੇ ਬੱਚਾ ਬੱਚਾ ਇਸ ਸੜਕਾਂ ਤੇ ਬਹਿ ਜਾਂਗੇ ਜਿੰਨਾ ਚਿਰ ਸਾਡੇ ਹੱਕ ਨਾ ਮਿਲੇ। ਜੋ ਸਾਡੇ ਹੱਕ ਹੈ ਸਾਨੂੰ ਦੇਵੇ, ਬਸ ਸਾਡਾ ਫਿਰ ਇਹਦਾ ਫੈਸਲਾ ਨਹੀਂ ਤੇ ਕੋਈ ਫੈਸਲਾ।
ਭਗਵੰਤ ਮਾਨ ਜਦੋਂ ਸਰਕਾਰ 'ਚ ਨਹੀਂ ਸੀ, ਸੱਤਾ 'ਚ ਨਹੀਂ ਸੀ, ਉਦੋਂ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਕਿਸਾਨਾਂ ਦੇ ਨਾਲ ਖੜਾ ਹਾਂ। ਹੁਣ ਬਦਲ ਗਿਆ, ਕੀ ਕਹੋਗੇ?
ਉਹ ਇੱਕ ਲਾਲਚ ਦਿੱਤਾ ਜਾਂਦਾ ਸੀ ਜੀ।
ਦੇਖੋ ਜੀ, ਉਹ ਇੱਕ ਕਿਸਾਨਾਂ ਨੂੰ ਜਾਂ ਬੀਬੀਆਂ ਨੂੰ ਜਿਹੜਾ ਤੁਸੀਂ ਕਹਿੰਦੇ ਜੇ ਹਜ਼ਾਰ ਹਜ਼ਾਰ ਰੁਪਈਏ ਦਾ ਲਾਲਚ ਦਿੱਤਾ ਜਾਂਦਾ ਵਾ, ਆਪਾਂ ਇੰਨੇ ਭਿਖਾਰੀ ਨਹੀਂ ਹੈਗੇ। ਆਪਾਂ ਨੂੰ 1000 ਰੁਪਈਆ ਬਿਲਕੁਲ ਨਹੀਂ ਚਾਹੀਦਾ। ਲੋਕਾਂ ਨੂੰ ਲੋਕਾਂ ਦੇ ਹੱਕ ਦਿੱਤੇ ਜਾਣ, ਪੜ੍ਹੇ ਲਿਖੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ, ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਦਾ ਤੈਅ ਰੇਟ ਦਿੱਤਾ ਜਾਵੇ। ਕਿਸਾਨ ਕਮਾ ਕੇ ਸਾਰੇ ਦੇਸ਼ ਨੂੰ ਖਵਾ ਸਕਦਾ ਵਾ, ਉਹਨੂੰ 1000 ਰੁਪਈਏ ਦੀ ਲੋੜ ਨਹੀਂ ਹੈਗੀ।
ਮਹਿਲਾਵਾਂ ਵੱਡੇ ਕਾਫਲੇ ਦੇ ਰੂਪ 'ਚ ਇੱਥੇ ਪਹੁੰਚੀਆਂ ਨੇ। ਜਿਹੜਾ ਮਹਿਲਾ ਦਿਵਸ ਹੈ, ਉਹ ਇੱਥੇ ਆ ਕੇ ਪੂਰੇ ਜੋਸ਼ ਨਾਲ ਜਿਹੜੀ ਹੈ ਪੰਜਾਬ ਪ੍ਰਧਾਨਾਂ ਦੀ ਕਾਲ ਦੇ ਉੱਤੇ ਪਹਿਰਾ ਦੇ ਰਹੀਆਂ ਨੇ। ਕੀ ਕਹਿਣਾ ਚਾਹੋਗੇ ਜੀ ਤੁਸੀਂ?
ਅਸੀਂ ਇਹੋ ਹੀ ਆਨੇ, ਸਾਡੇ ਹੱਕ ਸਾਨੂੰ ਮੋਦੀ ਦੇਵੇ, ਜੋ ਸਾਡੀਆਂ 12 ਮੰਗਾਂ ਸਾਡੀਆਂ ਪੂਰੀਆਂ ਕਰੇ। ਤੇ ਸਾਡੇ ਜਿਹੜੇ ਆ ਬੱਚੇ ਬੱਚੇ ਸਾਲ ਹੋ ਗਿਆ ਬੈਠਿਆਂ ਨੂੰ 12 ਮਹੀਨੇ, ਇਹਨਾਂ ਦਾ ਇਨਸਾਫ ਹੋਣਾ ਚਾਹੀਦਾ। ਜਿਹੜੇ ਆ ਮੀਟਰ ਲਾਉਂਦੇ ਆ, ਇਹ ਸਾਨੂੰ ਨਹੀਂ ਚਾਹੀਦੇ। ਅਸੀਂ ਸਾਰੇ ਬੱਚਾ ਬੱਚਾ ਇਸ ਸੜਕਾਂ ਤੇ ਬਹਿ ਜਾਂਗੇ ਜਿੰਨਾ ਚਿਰ ਸਾਡੇ ਹੱਕ ਨਾ ਮਿਲੇ। ਜੋ ਸਾਡੇ ਹੱਕ ਹੈ ਸਾਨੂੰ ਦੇਵੇ, ਬਸ ਸਾਡਾ ਫਿਰ ਇਹਦਾ ਫੈਸਲਾ ਨਹੀਂ ਤੇ ਕੋਈ ਫੈਸਲਾ ਨਹੀਂ।
ਜਿਹੜੀਆਂ ਮਹਿਲਾਵਾਂ ਨੇ ਉਹ ਹੁਣ ਕਿਸੇ ਖਿੱਤੇ 'ਚ ਘੱਟ ਨਹੀਂ।
ਹਾਂਜੀ ਹਾਂਜੀ।
ਹਰ ਗੱਲ ਦੇ ਵਿੱਚ ਮਹਿਲਾਵਾਂ ਮੁੱਖ ਮੰਤਰੀ ਵੀ ਬਣਦੀਆਂ ਨੇ, ਪੁਰਾਣਾ ਜ਼ਮਾਨਾ ਨਹੀਂ ਰਿਹਾ।
ਹਾਂਜੀ।
ਤੇ ਜਿਹੜਾ ਹੁਣ ਆਉਣ ਵਾਲਾ ਸਮਾਂ ਉਹ ਵੀ ਅੱਗੇ ਮਹਿਲਾਵਾਂ ਦਾ ਹੀ ਆ ਰਿਹਾ, ਪਾਇਲਟ ਵੀ ਬਣਦੀਆਂ ਨੇ।
ਹਾਂਜੀ।
ਤੇ ਅੱਜ ਜਿਹੜਾ ਭਗਵੰਤ ਮਾਨ ਹੈ ਉਹ ਮਹਿਲਾਵਾਂ ਨੂੰ ਇਹ ਮੂਰਖ ਬਣਾ ਕੇ ਜਿਹੜਾ ਦੇਣਾ ਸੀਗਾ ਉਹਨੇ, ਜਿਹੜਾ ਕਹਿੰਦਾ ਸੀ ਮੈਂ ਦਊਂਗਾ, ਆਹ ਦਊਂਗਾ, 1100 ਦਊਂਗਾ, ਉਹ ਵੀ ਨਹੀਂ ਦਿੱਤਾ।
ਹਾਂਜੀ। ਹਜ਼ਾਰ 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 ਰੁਪਈਆ ਅਕਾਊਂਟਾਂ 'ਚ ਪਾਓਗੇ।
ਕੀ ਕਹਿਣਾ ਚਾਹੋਗੇ? ਹੁਣ ਨਹੀਂ ਕਹਿੰਦਾ ਸੀ 1100 ਦਊਂਗਾ।
ਹਾਂਜੀ ਹਾਂਜੀ, ਆਂਦਾ ਅਕਾਊਂਟਾਂ 'ਚ ਪਾਊਂਗਾ।
ਹੂੰ
ਕੱਖ ਨਹੀਂ ਵੋਟਾਂ ਲੈਣ ਦਾ ਮਾਰਾ ਆਇਆ ਪਿੰਡਾਂ 'ਚ, ਵੋਟਾਂ ਲੈ ਕੇ ਚਲੇ ਗਿਆ। ਹੁਣ ਕਿਸੇ ਗਰੀਬ ਦੀ ਨਹੀਂ ਸੁਣਦਾ, ਕਿਸੇ ਦੀ ਬਾਂਹ ਨਹੀਂ ਫੜਦਾ।
ਹੂੰ
ਬਸ ਵੋਟਾਂ ਦਾ ਮਤਲਬ ਇਹਨਾਂ ਸਰਕਾਰਾਂ ਨੂੰ, ਉਹਦੇ ਸਰਕਾਰਾਂ ਨੂੰ ਵੋਟਾਂ ਦਾ ਮਤਲਬ ਆ, ਹੋਰ ਕੋਈ ਗੱਲ ਨਹੀਂ ਗੀ।
ਜਿਹੜਾ ਅੱਗੇ ਉਹ ਕਹਿੰਦੇ ਨੇ ਵੀ ਹਾਂ, ਜਿਹੜੀ ਹੁਣ ਪ੍ਰਧਾਨ ਮੀਟਿੰਗ ਬੁਲਾਈ ਸੀ ਉਹਨੇ, ਮੀਟਿੰਗ ਬੁਲਾ ਕੇ ਆਪੇ ਭੱਜ ਗਿਆ ਮੀਟਿੰਗ ਚੋਂ, ਉਹਦੇ ਬਾਰੇ ਕੀ ਕਹੋਗੇ?
ਹਾਂਜੀ।
ਦੇਖੋ ਜੀ ਸਾਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਅੱਜ ਮਾਈ ਭਾਗੋ ਦੀਆਂ ਵਾਰਸਾਂ ਇਸੇ ਕਰਕੇ ਹੀ ਆਈਆਂ ਨੇ ਆਪਣੇ ਹੱਕ ਲੈਣ ਵਾਸਤੇ।
ਹਾਂਜੀ।
ਇਹ ਸਰਕਾਰਾਂ ਜਿੱਥੇ ਮਰਜ਼ੀ ਭੱਜ ਲੈਣ, ਜਦੋਂ ਲੋਕਾਂ ਦਾ ਏਕਾ ਹੋ ਜਾਂਦਾ ਇਹ ਭੱਜ ਨਹੀਂ ਸਕਦੇ। ਇਹ ਜਿੱਥੇ ਇਹਨਾਂ ਨੂੰ ਲੁਕਣ ਨੂੰ ਥਾਂ ਨਹੀਂ ਲੱਭਣੀ। ਸਾਰੇ ਲੋਕ ਆਪਣਾ ਹੱਕ ਲੈਣ ਵਾਸਤੇ ਆਏ ਆ ਤਾਂ ਆਪਾਂ ਜਿੱਤ ਕੇ ਜਾਣਾ ਵਾ। ਬੋਲੇ ਸੋਨਹਾਲ।
ਭਗਵੰਤ ਮਾਨ ਜਦੋਂ ਸਰਕਾਰ 'ਚ ਨਹੀਂ ਸੀ, ਸੱਤਾ 'ਚ ਨਹੀਂ ਸੀ, ਉਦੋਂ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਕਿਸਾਨਾਂ ਦੇ ਨਾਲ ਖੜਾ ਹਾਂ। ਹੁਣ ਬਦਲ ਗਿਆ, ਕੀ ਕਹੋਗੇ?
ਉਹ ਇੱਕ ਲਾਲਚ ਦਿੱਤਾ ਜਾਂਦਾ ਸੀ ਜੀ।
ਦੇਖੋ ਜੀ, ਉਹ ਇੱਕ ਕਿਸਾਨਾਂ ਨੂੰ ਜਾਂ ਬੀਬੀਆਂ ਨੂੰ ਜਿਹੜਾ ਤੁਸੀਂ ਕਹਿੰਦੇ ਜੇ ਹਜ਼ਾਰ ਹਜ਼ਾਰ ਰੁਪਈਏ ਦਾ ਲਾਲਚ ਦਿੱਤਾ ਜਾਂਦਾ ਵਾ, ਆਪਾਂ ਇੰਨੇ ਭਿਖਾਰੀ ਨਹੀਂ ਹੈਗੇ। ਆਪਾਂ ਨੂੰ 1000 ਰੁਪਈਆ ਬਿਲਕੁਲ ਨਹੀਂ ਚਾਹੀਦਾ। ਲੋਕਾਂ ਨੂੰ ਲੋਕਾਂ ਦੇ ਹੱਕ ਦਿੱਤੇ ਜਾਣ, ਪੜ੍ਹੇ ਲਿਖੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ, ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਦਾ ਤੈਅ ਰੇਟ ਦਿੱਤਾ ਜਾਵੇ। ਕਿਸਾਨ ਕਮਾ ਕੇ ਸਾਰੇ ਦੇਸ਼ ਨੂੰ ਖਵਾ ਸਕਦਾ ਵਾ, ਉਹਨੂੰ 1000 ਰੁਪਈਏ ਦੀ ਲੋੜ ਨਹੀਂ ਹੈਗੀ। ਹਾਂਜੀ।
ਇਸੇ ਤਰ੍ਹਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਜਿਹੜੀਆਂ ਮਹਿਲਾਵਾਂ ਨੇ ਉਹ ਪੂਰੇ ਜੋਸ਼ ਦੇ ਵਿੱਚ ਨੇ। ਵੱਡੇ ਵੱਡੇ ਕਾਫਲੇ ਨੇ ਜਿਹੜੇ ਉਹ ਸਹਿਯੋਗ ਕਰਨ ਲਈ ਅੱਗੇ ਸਟੇਜ ਵੱਲ ਨੂੰ ਵਧ ਰਹੇ ਨੇ। ਤੁਹਾਨੂੰ ਇਸੇ ਤਰ੍ਹਾਂ ਦਿਖਾਉਂਦੇ ਰਹਾਂਗੇ, ਜਿਹੜੇ ਮਹਿਲਾਵਾਂ ਨੇ ਕਿਸੇ ਤੋਂ ਘੱਟ ਨਹੀਂ ਹੈਗੀਆਂ। ਅੱਜ ਇਹ ਆਪਣੇ ਹੱਕ ਲੈਣ ਲਈ ਇੱਥੇ ਆਈਆਂ ਨੇ। ਸਾਡੇ ਨਾਲ ਜੁੜੇ ਰਹੋ, ਧੰਨਵਾਦ।